ਮੈਂ ਸਰਕਾਰ ਨੂੰ ਬੇਨਤੀ ਕਰਨਾ ਚਾਹੁੰਦਾ, ਭਗਵੰਤ ਮਾਨ ਸਾਹਿਬ ਨੂੰ, ਕਿ ਬੇਅਦਬੀਆਂ ਦਾ ਕਾਨੂੰਨ ਜਿਹੜਾ ਪਿਛਲੇ ਸਮੇਂ ਦੇ ਵਿੱਚ ਤੁਸੀਂ ਕਿਹਾ ਸੀ ਸਖਤੀ ਦੇ ਨਾਲ ਅਸੀਂ ਬਣਾਵਾਂਗੇ, ਸਖਤ ਕਾਨੂੰਨ ਬਣਾਵਾਂਗੇ ਜਿਹਦੇ ਵਿੱਚ ਘੱਟ ਤੋਂ ਘੱਟ ਉਮਰ ਕੈਦ ਜਾਂ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ। ਇਹ ਸਾਰੀਆਂ ਜਥੇਬੰਦੀਆਂ ਉਹਦੀ ਮੰਗ ਕਰਦੀਆਂ ਨੇ, ਤੁਸੀਂ ਉਹ ਸਖਤ ਕਾਨੂੰਨ ਬਣਾਓ। ਦੂਜੇ ਨੰਬਰ ਤੇ 328 ਸਰੂਪਾਂ ਦਾ ਜਿਹੜਾ ਰੌਲਾ 5-7 ਸਾਲ ਤੋਂ ਪੈ ਰਿਹਾ, ਸ਼੍ਰੋਮਣੀ ਕਮੇਟੀ ਨੇ ਗੁੰਮ ਕਰਤੇ, ਕਿੱਧਰ ਗਏ ਨੇ, ਤੇ ਉਹਦਾ ਇਨਸਾਫ, ਉੱਥੇ ਇਨਸਾਫ ਅਸੀਂ ਮੰਗ ਰਹੇ ਸੀ। ਸਾਡੇ ਉੱਤੇ ਡਾਂਗਾਂ ਚੱਲੀਆਂ ਨੇ, ਨਿਹੰਗ ਸਿੰਘਾਂ ਦੀਆਂ ਬਾਹਾਂ ਤੋੜੀਆਂ ਗਈਆਂ, ਉਹਨਾਂ ਦੇ ਦਮਾਲੇ ਵਧਾਏ ਗਏ। ਆ ਕਰਤੂਤ ਕੀਤੀ ਉੱਥੇ ਟਾਸਕ ਫੋਰਸ ਵਾਲਿਆਂ ਨੇ, ਸ਼੍ਰੋਮਣੀ ਕਮੇਟੀ ਵਾਲਿਆਂ ਨੇ। ਤੇ ਜੇ ਸਰਕਾਰ ਨੇ ਕੋਈ ਪਰਚਾ ਨਹੀਂ ਦਰਜ ਕੀਤਾ, 4 ਸਾਲ ਤੋਂ ਕੋਈ ਪਰਚਾ ਨਹੀਂ ਦਰਜ ਹੋਇਆ, ਸੁਪਰੀਮ ਆਪਣੇ ਹਾਈ ਕੋਰਟ ਦਾ ਹੁਕਮ ਹੋਇਆ ਤਾਂ ਪਰਚੇ ਦਰਜ ਹੋਏ ਨੇ। ਅੱਜ ਅਸੀਂ ਉਹਦੀ ਗੱਲ ਕਰਨ ਨੂੰ ਤਿਆਰ ਹੀ ਨਹੀਂ ਹੈਗੇ। ਇੱਥੇ 328 ਸਰੂਪ ਨੇ ਜਿਹੜੇ, ਉਹਦਾ ਇਨਸਾਫ ਕਿਉਂ ਲਿਖਿਆ ਫਿਰ ਜੇ ਗੱਲ ਹੀ ਨਹੀਂ ਕਰਨੀ? ਜਿਹੜੀ ਭਗਵੰਤ ਮਾਨ ਨੇ ਗੱਲ ਕੀਤੀ ਉਹਨਾਂ ਦੇ ਪਰਚੇ ਦਰਜ ਕਰਦੇ ਨੇ, ਸਾਨੂੰ ਉਹਦਾ ਹਿੱਕ ਠੋਕ ਕੇ ਸਮਰਥਨ ਕਰਨਾ ਚਾਹੀਦਾ ਹੈ। ਅਸੀਂ ਕਰਦੇ ਹਾਂ, ਨਿਹੰਗ ਸਿੰਘ ਨਾਲ ਨੇ ਉਸ ਗੱਲ ਦੇ ਉੱਤੇ, ਜੇ ਤੁਸੀਂ ਨਹੀਂ ਕਰਦੇ। ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹਦੀ ਜਾਂਚ ਹੋਣੀ ਚਾਹੀਦੀ ਹੈ। ਜਿਹੜੇ ਅੱਜ ਉੱਥੇ ਬੈਠੇ ਗੱਲਾਂ ਕਰਦੇ ਨੇ, ਬਾਦਲ ਨੂੰ ਬਚਾਉਣ ਵਾਸਤੇ ਲੱਗਿਆ ਹੋਇਆ ਜਥੇਦਾਰ ਵੀ ਤੇ ਧਾਮੀ ਵੀ ਲੱਗਿਆ ਹੋਇਆ ਇਸ ਗੱਲ ਨੂੰ ਸਪੋਰਟ ਕਰਨ ਵਾਸਤੇ। ਸਰਕਾਰ ਦੀ ਦਖਲ ਅੰਦਾਜ਼ੀ ਹੈ ਜੀ ਇਹਦੇ ਵਿੱਚ। ਤੇ ਜਦੋਂ ਕੋਈ ਹੋਰ ਉੱਥੇ ਆਪਣੇ ਤਖਤ ਸਾਹਿਬ ਤੇ ਬੀੜੀ ਪੀਵੇ ਅਨੰਦਪੁਰ ਸਾਹਿਬ, ਫਿਰ ਉਦੋਂ ਫੜ ਕੇ ਸਰਕਾਰ ਨੂੰ ਦੇ ਦਿੰਦੇ ਆ ਜੀ ਤਾਂ 295 ਧਾਰਾ ਲਾਓ। ਉਦੋਂ ਕਿਉਂ ਨਹੀਂ ਕਹਿੰਦੇ ਵੀ ਇਹਦਾ ਅਸੀਂ ਨਿਬੜਿਆ ਆਪ ਹੀ ਕਰਾਂਗੇ, ਉੱਥੇ ਵੱਢ ਕੇ ਕਿਉਂ ਨਹੀਂ ਟੰਗਿਆ ਬਾਈ ਜਥੇਦਾਰ ਸਾਹਿਬ? ਉਦੋਂ ਜਥੇਦਾਰ ਸਾਹਿਬ ਕਹਿੰਦੇ ਰਘਵੀਰ ਸਿੰਘ ਸਾਡੇ ਤੇ ਪਰਚੇ ਦਰਜ ਹੋ ਜਾਣਗੇ ਜੀ। ਆਹ ਗੱਲਾਂ ਕਰਦੇ ਨੇ। ਇੱਕ ਬਾਦਲ ਨੂੰ ਬਚਾਉਣ ਵਾਸਤੇ ਇਹ ਸਾਰਾ ਢਕਵੰਜ ਰਚਿਆ ਜਾ ਰਿਹਾ। ਇਹਦੇ ਵਿੱਚ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਉਹਨਾਂ ਜਿਨ੍ਹਾਂ ਨੇ ਗੁਰੂ ਸਾਹਿਬ ਦੇ ਸਰੂਪ ਗੁੰਮ ਕੀਤੇ ਨੇ। ਮੈਂ ਆਪ ਜੀ ਨੂੰ ਦੱਸਣਾ ਚਾਹੁੰਦਾ, ਜਦੋਂ ਸ਼੍ਰੋਮਣੀ ਕਮੇਟੀ ਕਿਸੇ ਨੂੰ ਸਾਬਣ ਦੇਵੇ ਨਾ, ਉਹ ਵੀ 4 ਵਾਰੀ ਰਜਿਸਟਰ ਦੇ ਵਿੱਚ ਲਿਖਿਆ ਜਾਂਦਾ ਫਲਾਣੇ ਬੰਦੇ ਨੂੰ ਸਾਬਣ ਦਿੱਤੀ ਹੈ। ਤੇ ਇਹ ਤਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ 328 ਸਰੂਪ ਨੇ, ਇਹਨਾਂ ਬਾਰੇ ਕਿਉਂ ਨਹੀਂ ਲਿਖਿਆ? ਇਹ ਕਹਿੰਦੇ ਨੇ ਵੀ ਇਹ ਗੁੰਮ ਨਹੀਂ ਹੋਏ, ਇਹ ਹੇਰਾ ਫੇਰੀ ਹੋਈ ਹੈ। ਫਿਰ ਕਿਹੜੇ ਨੇ ਕਰਤੀ, ਉਹਦਾ ਡਿਟੇਲ ਦੱਸ ਦਿਓ, ਕਿੱਥੇ ਭੇਜੇ ਨੇ ਉਹ? ਉਹ ਕਿਉਂ ਨਹੀਂ ਦੱਸਦੇ ਤੁਸੀਂ? ਕਿਉਂ ਉਹਦੇ ਤੇ ਪਰਦਾ ਪਾਉਣੇ ਚਾਹੁੰਦੇ ਹੋ?
ਇਹ ਸਾਰੇ ਰਲੇ ਮਿਲੇ ਹੋਏ ਨੇ, ਇਸ ਕਰਕੇ ਇਹ ਇਨਸਾਫ ਹੋਣਾ ਚਾਹੀਦਾ। ਅਸੀਂ ਕਹਿੰਦੇ ਹਾਂ 328 ਸਰੂਪ, ਇਕੱਲੇ 328 ਨਹੀਂ, ਸ਼੍ਰੋਮਣੀ ਕਮੇਟੀ ਨੇ ਆਪਣੇ ਬਾਹਰਲੇ ਦੇਸ਼ ਨੂੰ 490 590 ਸਰੂਪ ਭੇਜੇ। ਉੱਥੇ ਬੰਦਰਗਾਹ ਤੇ ਬੱਸ ਖੜੀ ਰਹੀ ਖਾਲਸਾ ਜੀ, ਕੋਈ ਲੈਣ ਨਹੀਂ ਆਇਆ ਉੱਥੋਂ। ਉਹ 400 590 ਸਰੂਪ ਸਿੱਲੇ ਹੋ ਗਏ, ਸਲਾਬ ਗਏ, ਉਹ ਬੇਅਦਬੀ ਨਹੀਂ ਹੈ? ਉਹ ਕਿਹਦੇ ਖਾਤੇ 'ਚ ਪਾਉਣੇ ਆ? 80 ਸਰੂਪ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸੜ ਗਏ ਅੱਗ ਲਾ ਕੇ, ਸ਼੍ਰੋਮਣੀ ਕਮੇਟੀ ਨੇ ਦੱਬ ਤੇ ਵੀ ਕੋਈ ਬੋਲਿਓ ਨਾ, ਪਤਾ ਨਾ ਲੱਗ ਜੇ। ਜਦੋਂ 328 ਸਰੂਪ ਦਾ ਮੋਰਚਾ ਲੱਗਿਆ ਉੱਥੇ, ਫਿਰ ਇਹ ਆਪ ਮੰਨੇ, ਉਹਦੀ ਉੱਥੇ ਜਾ ਕੇ ਭੁੱਲ ਵਿਖਾਈ, ਉੱਥੇ ਮੰਨੇ ਨੇ ਵੀ ਹਾਂ, ਉਹ 80 ਸਰੂਪ ਨੇ ਜਿਹੜੇ ਅੱਗ ਨਾਲ ਸੜੇ ਨੇ। ਆਹ ਕਰਤੂਤ ਕਰਦੇ ਨੇ ਸ਼੍ਰੋਮਣੀ ਕਮੇਟੀ ਵਾਲੇ, ਆਹ ਕੁਛ ਪੱਲੇ ਬੱਲੇ ਆ। ਅੱਜ ਬਾਦਲ ਨੂੰ ਬਚਾਉਣ ਵਾਸਤੇ ਜਥੇਦਾਰ ਵੀ ਅੱਡੀ ਅੱਡੀ ਦਾ ਜ਼ੋਰ ਲਾਈ ਜਾਂਦਾ। ਅੱਜ ਉਹਨੂੰ ਬਚਾਉਣ ਵਾਸਤੇ ਇਹ ਧਾਮੀ ਵੀ, ਸ਼੍ਰੋਮਣੀ ਕਮੇਟੀ ਵੀ ਲੱਗੀ ਹੋਈ ਆ ਵੀ ਬਾਦਲ ਨਾ ਕਿਤੇ ਇਹਨੂੰ। ਮੈਨੂੰ ਪੁੱਛਣਾ ਚਾਹੁੰਦਾ ਜਥੇਦਾਰ ਸਾਹਿਬ ਨੂੰ ਕਿ ਬਾਦਲ ਨੂੰ ਆਏ ਤਾਂ ਪੁੱਛ ਲਓ, ਅੱਜ ਰੌਲਾ ਪਾਉਂਦਾ ਫਿਰਦਾ। ਮੈਂ ਤਾਂ ਉਹ ਉੱਥੇ ਤਾਂ ਮੰਨਿਆ ਸੀਗਾ ਵੀ ਮੈਂ ਸਾਰੇ ਵੀ ਗਾਹਾਂ ਕੰਮ ਰੌਲਾ ਨਾ ਪਵੇ। ਇਹ ਬਾਦਲ ਉਸ ਦਿਨ 2 ਤਰੀਕ ਨੂੰ ਸੱਚ ਬੋਲਿਆ ਸੀ ਜਾਂ ਅੱਜ ਸੱਚ ਬੋਲਦਾ? ਆਹੀ ਨਿਰਣਾ ਦੇ ਦੇਣ ਇਹ। ਮੈਂ ਬੇਨਤੀ ਕਰਨਾ ਚਾਹੁੰਦਾ, ਅਸੀਂ ਸਰਕਾਰ ਦੇ ਨਾਲ, ਇਹਨਾਂ ਨੂੰ ਪੁੱਠੇ ਕਰ ਕਰ ਟੰਗੋ ਜਿਹੜੇ ਫੜੇ ਨੇ। ਇਹ ਸਿਆਸੀ ਤਾਂ ਹੋਰ ਕੀ ਆ, ਜਿਹੜਾ ਆ ਕੋਹਲੀ ਫੜਿਆ ਉਹ ਬਾਦਲ ਦਾ ਖਾਸਮ ਖਾਸ ਹੈ। ਉਹਨੂੰ ਬਚਾਉਣ ਵਾਸਤੇ ਪਹਿਲਾਂ ਸ਼੍ਰੋਮਣੀ ਕਮੇਟੀ ਨੇ ਕਿਹਾ ਸੀਗਾ ਵੀ ਇਹਨਾਂ ਨੂੰ ਸਾਰਿਆਂ ਨੂੰ ਫੜੋ, ਪਰ ਜਦੋਂ ਕੋਹਲੀ ਦਾ ਨਾਮ ਸਾਹਮਣੇ ਆਇਆ ਉਸ ਟਾਈਮ ਉਹਨਾਂ ਨੇ ਯੂ ਟਰਨ ਮਾਰ ਲਿਆ ਵੀ ਅਸੀਂ ਇਹਦੇ ਉੱਤੇ ਕਾਰਵਾਈ ਨਹੀਂ ਕਰਾਉਣੀ ਉਦੋਂ ਦੇ, ਕਿਉਂਕਿ ਬਾਦਲ ਦਾ ਖਾਸਮ ਖਾਸ ਆ। ਇਸ ਕਰਕੇ ਜਦੋਂ ਇਹਨਾਂ ਦੀ ਵਾਰੀ ਆਉਂਦੀ ਹੈ ਉਦੋਂ ਫਿਰ ਇਹ ਰੌਲਾ ਪਾਉਣ ਲੱਗ ਜਾਂਦੇ ਨੇ, ਸਰਕਾਰ ਦਾ ਇਹਦੇ ਵਿੱਚ ਦਖਲ ਅੰਦਾਜ਼ੀ ਆ, ਆਹ ਹੋਣਾ ਚਾਹੀਦਾ। ਮੈਂ ਭਗਵੰਤ ਮਾਨ ਸਾਹਿਬ ਨੂੰ ਕਹਿਣਾ ਚਾਹੁੰਦਾ, ਅਸੀਂ ਸਾਰੀਆਂ ਜਥੇਬੰਦੀਆਂ ਤੁਹਾਡੇ ਨਾਲ ਇਸ ਗੱਲ ਦਾ ਸਮਰਥਨ ਕਰਦੇ ਹਾਂ ਕਿ 328 ਸਰੂਪਾਂ ਦਾ ਇਨਸਾਫ ਹੋਣਾ ਚਾਹੀਦਾ ਤੇ ਜਿਹੜਾ ਕਾਨੂੰਨ ਹੈ ਉਹ ਛੇਤੀ ਤੋਂ ਛੇਤੀ ਬਣਾਇਆ ਜਾਵੇ, ਤਾਂ ਕਿ ਬੇਅਦਬੀ ਵਾਲੇ ਨੇ ਜਿਹੜੇ ਉਹਨਾਂ ਨੂੰ ਫਾਂਸੀ ਜਾਂ ਉਮਰ ਕੈਦ ਹੋਵੇ। ਇਹ ਕਾਨੂੰਨ ਪੰਜਾਬ ਸਰਕਾਰ ਛੇਤੀ ਤੋਂ ਛੇਤੀ ਬਣਾਵੇ ਤੇ ਬੰਦੀ ਸਿੰਘਾਂ ਦੀਆਂ ਰਿਹਾਈਆਂ ਜਿਹੜੀਆਂ ਬਣਦੀਆਂ ਨੇ ਉਹ ਮਤੇ ਪਾ ਕੇ ਸੈਂਟਰ ਸਰਕਾਰ ਨੂੰ ਭੇਜੇ ਤੇ ਇਹ ਗੱਲ ਬਣਦੀ ਹੈ। ਖਾਲਸਾ ਜੀ, ਸਰਕਾਰ ਬੰਦੀ ਸਿੰਘਾਂ ਨੂੰ ਰਿਹਾ ਕਰਾਉਣ ਵਾਸਤੇ ਤਿਆਰ ਹੈ, ਪਰ ਸਾਡੇ ਕੁਝ ਬੰਦੇ ਨਹੀਂ ਹੋਣ ਦਿੰਦੇ, ਉੱਥੇ ਟੁੱਲ ਲਾ ਦਿੰਦੇ ਨੇ ਜਾ ਕੇ, ਨਾ ਜੀ ਹਜੇ ਨਾ ਕਰਿਓ, ਆਏ ਨਾ ਕਰਿਓ। ਵਿੱਚ ਹੀ ਧਾਰਮਿਕ ਨੇ, ਵਿੱਚ ਹੀ ਰਾਜਨੀਤਿਕ ਨੇ, ਉਹਨਾਂ ਨੂੰ ਪਤਾ ਵੀ ਇਹ ਜਥੇਦਾਰ ਜਗਤਾਰ ਸਿੰਘ ਹਵਾਰਾ ਆ ਗਿਆ ਨਾ, ਸਾਰਾ ਪੰਜਾਬ ਉਹਦੀ ਪਿੱਠ ਤੇ ਖੜ ਜੂਗਾ ਤੇ ਸਾਡੀ ਫਿਰ ਉੱਥੇ ਦਾਲ ਨਹੀਂ ਗਲਣੀ, ਸਾਨੂੰ ਕਿਸੇ ਨੇ ਪੁੱਛਣਾ, ਸਾਡੀ ਤੋਰੀ ਫੁਲਕਾ ਨਹੀਂ ਚੱਲਣਾ ਫਿਰ। ਆਹ ਕਾਰਨ ਹੈ ਇਹਨਾਂ ਰਿਹਾਈਆਂ ਦਾ। ਆਹ ਬੰਝ ਲਾਉਂਦੇ ਨੇ ਮੂਹਰੇ, ਇਹ ਕਹਿੰਦੇ ਨੇ ਫੇਰ ਕਰ ਲਿਓ ਜੀ, ਇਸ ਕਰਕੇ ਮੈਂ ਬੇਨਤੀ ਕਰਨਾ ਚਾਹੁੰਦਾ, ਤੁਸੀਂ ਇਕੱਠ ਦਿਖਾਓ, ਇਸ ਮੋਰਚੇ ਦਾ ਸਾਥ ਦਿਓ। ਇਹ 3 ਸਾਲਾਂ ਤੋਂ ਲਗਾਤਾਰ ਜਾਰੀ ਹੈ। ਨਿਹੰਗ ਸਿੰਘ ਫੌਜਾਂ, ਸਿੰਘ ਸਾਹਿਬ ਬਾਬਾ ਕੁਲਵਿੰਦਰ ਸਿੰਘ ਜੀ, ਉਹਨਾਂ ਨੂੰ ਕੋਈ ਕਾਰਜ ਹੋ ਗਿਆ, ਮਰਗਤ ਹੋ ਗਈ, ਉਧਰ ਚਲੇ ਗਏ, ਉਹਨਾਂ ਨੇ ਆਉਣਾ ਸੀਗਾ। ਸਿੰਘ ਸਾਹਿਬ ਬਾਬਾ ਧਰਮ ਸਿੰਘ ਜੀ, ਬਾਬਾ ਨਰਾਇਣ ਸਿੰਘ ਜੀ, ਉਹਨਾਂ ਵੱਲੋਂ ਆਏ ਨੇ ਧਰਮ ਸਿੰਘ ਜੀ ਜਥੇਦਾਰ ਸਾਹਿਬ, ਜਥੇਦਾਰ ਮਾਨ ਸਿੰਘ ਜੀ, ਭਾਈ ਮਨਦੀਪ ਸਿੰਘ ਜੀ ਵਿਦਿਆਰਥੀ ਜਥੇਦਾਰ ਸਾਹਿਬ, ਇਹ ਸਾਰੀ ਫੌਜਾਂ ਇੱਥੇ ਡਟੇ ਬੈਠੀਆਂ ਸੀ ਦਿਨ ਰਾਤ। ਜਿੰਨਾ ਚਿਰ ਇਹ ਮੋਰਚਾ ਹੱਲ ਨਹੀਂ ਹੁੰਦਾ ਓਨਾ ਚਿਰ ਨਹੀਂ ਹਿੱਲਦੇ। ਇੱਥੇ ਹੀ ਬੈਠਾਂਗੇ, ਅਸੀਂ ਨਹੀਂ ਘਰ ਨੂੰ ਜਾਂਦੇ। ਜੇ ਮੋਰਚਾ ਲਾਇਆ ਘਰੇ ਜਾਣ ਵਾਸਤੇ ਨਹੀਂ ਹੈਗਾ, ਜੇ ਮੋਰਚੇ ਦੇ ਆਗੂ ਬਣਿਆ ਨਾ ਘਰੇ ਦਾ ਰਹਿਣ ਵਾਸਤੇ ਨਹੀਂ ਹੈਗੇ, ਇੱਥੇ ਬੈਠਣਾ। ਅਸੀਂ ਲੋਕਾਂ ਨੂੰ ਕਹੀਏ ਨਾ ਤੁਸੀਂ ਆ ਜਾਓ, ਤੁਸੀਂ ਆ ਜਾਓ, ਤੇ ਅਸੀਂ ਆਪ ਆਗੂ ਹੋ ਕੇ ਇੱਥੇ ਬਹਿੰਦੇ ਕੋਈ ਨਹੀਂ ਹੈਗੇ, ਆਪ ਭੱਜੇ ਫਿਰਦੇ ਆ ਘਰਾਂ ਨੂੰ। ਆਏ ਮੋਰਚੇ ਕਾਮਯਾਬ ਹੁੰਦੇ ਹੁੰਦੇ ਨੇ। ਪਹਿਲਾਂ ਸਾਨੂੰ ਆਪ ਕਰਨਾ ਪਊ, ਫੇਰ ਦੂਜਿਆਂ ਨੂੰ ਕਹਾਂਗੇ ਤੁਸੀਂ ਬੈਠੋ। ਅਸੀਂ ਆਪ ਬਹਿੰਦੇ ਕੋਈ ਨਹੀਂ ਹੈਗੇ, ਦੂਜਿਆਂ ਨੂੰ ਕਹੀ ਜਾਂਦੇ ਤੁਸੀਂ ਸ਼ਮੂਲੀਅਤ ਕਰੋ ਜੀ, ਸ਼ਮੂਲੀਅਤ ਕਰੋ ਜੀ। ਆਗੂ ਸਾਹਿਬਾਨ ਸਾਰੇ ਇੱਥੇ ਬੈਠਣ ਦਿਨ ਰਾਤ ਪਹਿਰਾ ਦੇਣ, ਫੇਰ ਦੇਖਦਾ ਵੀ ਮੋਰਚਾ ਕਿਵੇਂ ਨਹੀਂ ਹੱਲ ਹੁੰਦਾ। ਇਸ ਕਰਕੇ ਮੇਰੀ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਕਿ ਆਓ ਇਸ ਕੌਮੀ ਇਨਸਾਫ ਮੋਰਚੇ ਦਾ ਜਿਹੜਾ ਹੱਲ ਆ ਉਹ ਤੁਰੰਤ ਫੇਰ ਹੀ ਹੋਣਾ ਜਦੋਂ ਅਸੀਂ ਸਾਰੇ ਇੱਕ ਮੁੱਠ ਹੋ ਗਏ, ਅਸੀਂ ਡਟ ਕੇ ਇੱਥੇ ਪਹਿਰਾ ਦੇਤਾ, ਫੇਰ ਹੀ ਸਾਰੀਆਂ ਸੰਗਤਾਂ ਨੇ ਜੁੜਨਾ, ਫੇਰ ਹੀ ਸਾਡੇ ਕੋਲ ਸਾਰੇ ਆਉਣਗੇ।
ਇੱਥੋਂ ਗੱਲ ਚੱਲੀ ਹੈ ਕਿ 550 ਸਾਲਾਂ ਦੇ ਉੱਤੇ ਨਰਿੰਦਰ ਮੋਦੀ ਨੇ ਇੱਕ ਵਾਅਦਾ ਕੀਤਾ ਸੀ, ਉਹਨਾਂ ਨੇ ਵਫਾ ਨਹੀਂ ਕੀਤਾ। ਨਹੀਂ ਪਿਆਰੇ, ਉਹਨਾਂ ਨੇ ਵਾਅਦਾ ਵਫਾ ਕੀਤਾ, ਤੁਹਾਡੇ ਨਾਲ ਵਾਅਦਾ ਨਹੀਂ ਵਫਾ ਕੀਤਾ, ਪਰ ਉਹਨਾਂ ਨੇ ਆਪਣੀ ਕੌਮ ਨਾਲ ਵਾਅਦਾ ਵਫਾ ਕੀਤਾ, ਉਹਨਾਂ ਨੇ ਆਪਣੇ ਵਡੇਰਿਆਂ ਨਾਲ ਵਾਅਦਾ ਵਫਾ ਕੀਤਾ, ਕਿਉਂਕਿ ਉਹਨਾਂ ਦੇ ਵਡੇਰਿਆਂ ਨੇ ਆਟੇ ਦੀ ਗਊ ਬਣਾ ਕੇ ਸਹੁੰ ਖਾਧੀ ਸੀ ਤੇ ਗੁਰੂ ਨੂੰ ਧੋਖਾ ਦਿੱਤਾ। ਜਿਹੜੇ ਸਾਡੇ ਗੁਰੂ ਨੂੰ ਧੋਖਾ ਦਿੰਦੇ ਰਹੇ ਆ, ਉਹ ਗੁਰੂ ਦੇ ਪੁੱਤਰਾਂ ਦਾ ਕੀ ਲਿਹਾਜ਼ ਕਰਨਗੇ? ਇਹ ਗੱਲ ਸਾਨੂੰ ਧਿਆਨ 'ਚ ਰੱਖਣੀ ਚਾਹੀਦੀ ਹੈ, ਕਿਉਂਕਿ ਇਹ ਉਹਨਾਂ ਦੀ ਅੰਸ਼ ਵੰਸ਼ ਨੇ ਜਿਨ੍ਹਾਂ ਨੇ ਸੱਚੇ ਪਾਤਸ਼ਾਹ ਨਾਲ ਵਾਅਦਾ ਕੀਤਾ ਸੀਗਾ ਕਿ ਤੁਸੀਂ ਕਿਲ੍ਹਾ ਛੱਡ ਦਿਓ, ਅਸੀਂ ਆਪਣੇ ਇਸ਼ਟ ਦੀ ਸਹੁੰ ਖਾਂਦੇ ਹਾਂ, ਤੇ ਹਜੇ 20 ਕਰਮਾਂ 50 ਕਰਮਾਂ ਨਹੀਂ ਸਿੰਘ ਗਏ ਤੇ ਪਿੱਛੋਂ ਹੱਲਾ ਬੋਲਤਾ। ਉਹ ਆਪਣੀ ਕੌਮ ਦੇ ਵਫਾਦਾਰ ਹੈ। ਅਫਸੋਸ, ਅਸੀਂ ਆਪਣੀ ਕੌਮ ਦੇ ਵਫਾਦਾਰ ਨਹੀਂ ਹਾਂ। ਅਸੀਂ ਭੁੱਲ ਚੁੱਕੇ ਹਾਂ ਸ਼ੇਰੇ ਪੰਜਾਬ ਮਹਾਰਾਜਾ ਦਲੀਪ ਸਿੰਘ ਕੋਲੋਂ ਧੋਖੇ ਨਾਲ ਖੋਹਿਆ ਹੋਇਆ ਸਿੱਖ ਰਾਜ ਸਾਨੂੰ ਚੇਤਾ ਨਹੀਂ। ਅਸੀਂ ਭੁੱਲ ਚੁੱਕੇ ਹਾਂ ਸਾਡੇ ਨਾਲ ਹੋਈਆਂ ਵਾਅਦਾ ਖਿਲਾਫੀਆਂ। ਸੋ ਅੱਜ ਜਿਹੜੇ ਮਹਾਨ ਪੁਰਸ਼ ਜਿਨ੍ਹਾਂ ਵਾਸਤੇ ਸ਼ਬਦ ਪੜ੍ਹਿਆ ਜਾਣਾ ਚਾਹੀਦਾ, ਧੰਨ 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 ਜਨ ਆਇਆ ਜਿਸ ਪ੍ਰਸਾਦ ਸਭ ਜਗਤ ਤਰਾਇਆ, ਜਨ ਆਵਨ ਕਾ ਇਹ ਸੁਆਓ, ਜਨ ਕੇ ਸੰਗ ਚਿੱਤ ਆਵੇ ਨਾਉ। ਇਹ ਗੁਰੂ ਕੇ ਪਿਆਰੇ ਭਾਈ ਹਵਾਰਾ ਸਾਹਿਬ, ਸਿੰਘ ਸਾਹਿਬ ਜਗਤਾਰ ਸਿੰਘ ਜੀ ਹਵਾਰਾ, ਭਾਈ ਸਾਹਿਬ ਭਾਈ ਪਰਮਜੀਤ ਸਿੰਘ ਜੀ ਭਿਉਰਾ, ਭਾਈ ਬਲਵੰਤ ਸਿੰਘ ਜੀ ਰਾਜੋਆਣਾ, ਇਹ ਸਾਰੇ ਕਾਹਦੇ ਵਾਸਤੇ ਉੱਥੇ ਬੈਠੇ ਹੋਏ ਨੇ? ਇਹਨਾਂ ਦਾ ਕੋਈ ਵੱਟ ਬੰਨੇ ਦਾ ਪੜਾ ਨਹੀਂ ਹੈ, ਇਹਨਾਂ ਦੀ ਕੋਈ ਨਿੱਜੀ ਜਾਇਦਾਦ ਨਹੀਂ ਖੋਈ ਗਈ। ਇਹਨਾਂ ਨੇ ਪੰਜਾਬ ਦਾ ਦਰਿੰਦਾ ਮੁੱਖ ਮੰਤਰੀ ਜਿਹੜਾ ਉਹਨੂੰ ਗੱਡੀ ਚੜਾਉਣ ਦੀ ਸੇਵਾ ਲਈ ਹੈ। ਅੱਜ ਕੌਮ ਦਾ ਫਰਜ਼ ਬਣਦਾ, ਅੱਜ ਸਾਡਾ ਸਾਰਿਆਂ ਦਾ ਫਰਜ਼ ਬਣਦਾ ਕਿ ਉਹਨਾਂ ਕੌਮੀ ਯੋਧਿਆਂ ਨੂੰ, ਉਹਨਾਂ ਕੌਮੀ ਪਰਵਾਨਿਆਂ ਨੂੰ ਆਜ਼ਾਦ ਕਰਾਉਣ ਵਾਸਤੇ ਜਿੰਨਾ ਹੋ ਸਕਦਾ ਵੱਧ ਤੋਂ ਵੱਧ ਯੋਗਦਾਨ ਪਾਈਏ, ਕਿਉਂਕਿ ਸਰਕਾਰਾਂ ਬੋਲੀਆਂ ਨਹੀਂ ਹੈ, ਮਚਲੀਆਂ। ਸਰਕਾਰਾਂ ਅੰਨੀਆਂ ਨਹੀਂ ਹੈ, ਮਚਲੇਪਨ ਚ ਦੂਰੋਂ ਦੀਦਾ ਇਹਨਾਂ ਨੂੰ। ਸੋ ਇਹਨਾਂ ਨੂੰ ਛੇਤੀ ਦਿਸ ਪਵੇ, ਇਹਨਾਂ ਦਾ ਬੋਲਾਪਣ ਦੂਰ ਹੋ ਜਾਵੇ, ਉਹਦੇ ਲਈ ਸਾਡੇ ਏਕੇ ਦੀ ਲੋੜ ਹੈ। ਗੁਰੂ ਨੇ ਕਿਰਪਾ ਕੀਤੀ, ਭਾਈ ਸਾਹਿਬ ਭਾਈ ਬਲਦੇਵ ਸਿੰਘ ਵਡਾਲਾ ਉਹਨਾਂ ਦੀ ਸਖਤ ਮਿਹਨਤ ਦਾ ਸਦਕਾ 328 ਸਰੂਪ ਵਾਲਾ ਮੋਰਚਾ ਫਤਿਹ ਹੋ ਗਿਆ।
ਬੋਲੇ ਸੋ ਨਿਹਾਲ।
ਪਰੰਤੂ ਅਫਸੋਸ ਦੀ ਗੱਲ ਆ ਕਿ ਕਾਬਜ ਧਿਰ ਸ਼੍ਰੋਮਣੀ ਕਮੇਟੀ, ਜਿਹੜੀ ਸਿੱਖਾਂ ਦੀ ਚੁਣੀ ਹੋਈ ਜਮਾਤ ਹੈ, ਉਹ ਕਹਿੰਦੀ ਮੈਂ ਸੈੱਟ ਨੂੰ ਰਿਕਾਰਡ ਨਹੀਂ ਜੇ ਦੇਣਾ, ਮੈਂ ਸਹਿਯੋਗ ਨਹੀਂ ਕਰਨਾ। ਜੇ ਮਤਲਬ ਸਹਿਯੋਗ ਨਹੀਂ ਕਰਨਾ ਤਾਂ ਫਿਰ ਦਾਲ ਕਾਲੀ ਹੈ। ਇਸ ਕਰਕੇ ਸਾਨੂੰ ਸਮਝਣਾ ਪੈਣਾ। ਪੰਜੋਲੀ ਸਾਹਿਬ ਬੈਠੇ, ਸੀਨੀਅਰ ਮੈਂਬਰ ਸੁਖਦੇਵ ਸਿੰਘ ਭੌਰ, ਜਿਹੜੇ ਪੰਥ ਦੀ ਗੱਲ ਕਰਦੇ ਰਹੇ ਨੇ ਲੋਕ, ਅੱਜ ਵੀ ਕਰ ਰਹੇ ਨੇ, ਇਹ ਵੀ ਮੇਰਾ ਖਿਆਲ ਤੁਹਾਨੂੰ ਦੱਸਣਗੇ ਜਾਂ ਮੀਡੀਆ ਰਾਹੀਂ ਦੱਸ ਦੇਣਗੇ ਜਾਂ ਇੱਥੋਂ ਦੱਸ ਕੇ ਜਾਣਗੇ ਕਿ 328 ਸਰੂਪ ਦਾ ਜਿਹੜਾ ਮਸਲਾ ਆ, ਉਹ ਕਿੱਡਾ ਗੰਭੀਰ ਆ। ਇੱਕ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਬਰਗਾੜੀ ਵਿੱਚ ਹੋਇਆ ਸੀ ਤੇ ਸਾਰੀ ਕੌਮ ਦੇ ਵਿੱਚ ਭੁਚਾਲ ਪੈ ਗਿਆ ਸੀ, ਪਰੰਤੂ ਇੱਥੇ 328 ਸਰੂਪਾਂ ਨੂੰ ਖੁਰਦ-ਬੁਰਦ ਕਰਤਾ ਤੇ ਹੁਣ ਕਹਿੰਦੇ ਆ ਜੀ ਅਸੀਂ ਰਿਕਾਰਡ ਨਹੀਂ ਦੇਣਾ, ਅਸੀਂ ਸਹਿਯੋਗ ਹੀ ਨਹੀਂ ਦੇਣਾ। ਉਹ ਸਾਡਾ ਹੀ ਆ ਛੋਟਾ ਭਰਾ, ਸਾਡੇ ਨਾਲ ਹੀ ਤੁਰਿਆ ਫਿਰਦਾ ਸੀ, ਅੱਜ ਉਹਨੂੰ ਜਥੇਦਾਰੀ ਮਿਲ ਗਈ ਤੇ ਉਹ ਕਹਿੰਦਾ ਜੀ ਮੈਂ ਹੀ ਹੁਣ ਅੰਨਿਆਂ ਚ ਕਾਣਾ ਰਾਜਾ। ਸਿੱਖ ਰਹਿਤ ਮਰਿਆਦਾ ਦੀ ਗੱਲ ਕਰਦਾ ਉਹ, ਪਰ ਮੇਰੇ ਛੋਟੇ ਵੀਰ ਨੇ ਪੜ੍ਹੀ ਨਹੀਂ ਚੱਜ ਨਾਲ। ਜਿਹੜੇ ਬੰਦੇ ਨੂੰ ਸੱਦ ਰਹੇ ਆ, ਉਹ ਤਾਂ ਐਸਜੀਪੀਸੀ ਦਾ ਫਾਰਮ ਦਾ ਕੋਰਮ ਵੀ ਨਹੀਂ ਪੂਰਾ ਕਰਦਾ। ਤੂੰ ਰਹਿਤ ਮਰਿਆਦਾ ਦੀ ਭਰਾਵਾ ਗੱਲ ਕਰਦਾ, ਉਹ ਬੰਦਾ ਐਸਜੀਪੀਸੀ ਦਾ ਫਾਰਮ ਵੀ ਨਹੀਂ ਭਰ ਸਕਦਾ, ਉਹਦਾ ਕੋਰਮ ਵੀ ਨਹੀਂ ਪੂਰਾ ਕਰਦਾ। ਤੇ ਉਹਦੇ ਵਾਸਤੇ ਰਹਿਤ ਮਰਿਆਦਾ ਕਹਿੰਦੀ ਹੈ ਗੈਰ ਸਿੱਖ, ਗੈਰ ਸਿੱਖ ਨੂੰ ਕਦੇ ਅਕਾਲ ਤਖਤ ਸਾਹਿਬ ਤੇ ਸੱਦਿਆ ਨਹੀਂ ਜਾ ਸਕਦਾ। ਹੋਸ਼ ਕਰ, ਬਾਦਲ ਫੋਬੀਆ ਵਿੱਚੋਂ ਨਿਕਲ। ਗੁਰਬਚਨ ਹੁਣੀਂ ਚੱਪਲਾਂ ਪਾ ਕੇ ਗਏ।
ਹਰਪ੍ਰੀਤ ਹੁਣੀ, ਮੈਨੂੰ ਮਾਫ ਕਰਿਓ, ਮੈਂ ਬੱਚੀ ਦਾ ਬਾਪ ਹਾਂ, ਆਪਦੀ ਧੀ ਦੇ ਕੱਪੜੇ ਪੜਵਾ ਕੇ ਗਏ ਵੱਡੇ ਵਰਗਿਆਂ ਦੀ ਮਾੜੀ ਜ਼ੁਬਾਨ ਨਾਲ। ਕੁਲਦੀਪ ਸਿੰਘ, ਹਾਲ ਤੇਰਾ ਵੀ ਬੜਾ ਮਾੜਾ ਹੋਣਾ ਜਦੋਂ ਤੂੰ ਜਾਵੇਂਗਾ। ਤੇ ਮੈਂ ਕਹਿਣਾ ਕਿ ਦੂਜੇ ਤੇ ਚੱਪਲਾਂ ਨਾਲ ਚਲੇ ਗਿਆ, ਤੈਨੂੰ ਨੰਗੇ ਪੈਰੀ ਭਜਾਉਣਗੇ। ਰਾਤ ਦੇ ਹਨੇਰੇ ਵਿੱਚ ਖੜੇ ਹੋਣ ਵਾਲਿਆ ਸੱਜਣਾ, ਪਹਿਲਾਂ ਦੇਖ ਤੂੰ ਕੀ ਕਰ ਰਿਹਾ, ਤੇ ਪ੍ਰਤਾਪ ਸਿੰਘ ਸਕੱਤਰ, ਤੂੰ ਵੀ ਦੇਖ ਤੂੰ ਕੀ ਕਰ ਰਿਹਾ। ਤੂੰ 328 ਸਰੂਪਾਂ ਦੀ ਜਾਂਚ ਵਿੱਚ ਸਹਿਯੋਗ ਦੇਣ ਤੋਂ ਮੁੱਕਰ ਰਿਹਾ, ਤੇ ਗੁਰੂ ਕਹਿੰਦਾ ਅੱਗੇ ਜਾਤ ਨਾ ਜੋਰ ਹੈ, ਅੱਗੇ ਜੀਉ ਨਿਵੇ। ਉੱਥੇ ਜਾਣਾ ਪੈਣਾ, ਆਪਾਂ ਜਾਵਾਂਗੇ, ਲੇਖਾ ਮੰਗਣਾ ਰੱਬ ਨੇ, ਉੱਥੇ ਕੀ ਕਰਾਂਗੇ, ਕੀ ਜਵਾਬ ਦੇਵਾਂਗੇ? ਸੋ ਅੱਜ ਧਾਰਮਿਕ ਤੌਰ ਤੇ ਵੀ ਅਸੀਂ ਬਹੁਤ ਪਛੜ ਚੁੱਕੇ ਆ, ਬਹੁਤ ਹੱਲੇ ਹੋ ਰਹੇ ਆ। ਸਿਆਸੀ ਤੌਰ ਤੇ ਅਸੀਂ ਬਹੁਤ ਖਿੰਡੇ ਪੁੰਡੇ ਹੋਏ ਆ, ਪਰੰਤੂ ਜਿਹੜੀ ਅੱਜ ਸਾਡੀ ਹੂਕ ਹੈ ਕਿ ਬੰਦੀ ਸਿੰਘ ਰਿਹਾ ਕੀਤੇ ਜਾਣ, ਤੇ ਲੋਕਤੰਤਰ ਦੀ ਗੱਲ ਸਾਡੇ ਦੇਸ਼ ਵਿੱਚ ਹੁੰਦੀ ਹੈ ਜੀ, ਲੋਕ ਰਾਜੀ ਗੱਲ ਹੈ। ਇੱਕ 80-85 ਸਾਲ ਦੀ ਬੁੱਢੀ ਮਾਂ ਆਖਰੀ ਸਾਹ ਗਿਣ ਰਹੀ ਹੈ ਤੇ ਨੀਝ ਲਾ ਕੇ ਦੇਖਦੀ ਕਿ ਮੇਰਾ ਸ਼ੇਰ ਪੁੱਤ ਕਦੋਂ ਆਵੇ, ਕਦੋਂ ਮੈਂ ਗਲਵੱਕੜੀ ਪਾਵਾਂ ਤੇ ਕਦੋਂ ਸਾਹ ਮੇਰੇ ਖਤਮ ਹੋਣ ਤੇ ਮੈਂ ਸੰਸਾਰ ਨੂੰ ਫਤਿਹ ਬੁਲਾ ਦੇਵਾਂ। ਇਹ ਗੱਲ ਨਾ ਤੇ ਸਾਡੇ ਪ੍ਰਚਾਰਕਾਂ ਨੂੰ ਦਿਸੀ ਅੱਜ ਤੱਕ, ਨਾ ਸਾਡੇ ਸਿਆਸੀ ਲੋਕਾਂ ਨੂੰ ਦਿਸੀ ਆ। ਏਤੀ ਮਾਰ ਪਈ ਗੁਰਬਾਣੀ ਤੈਂ ਕੀ ਦਰਦ ਨਾ ਆਇਆ। ਉਹ ਘੱਟੋ ਘੱਟ ਅਸੀਂ ਹੋਰ ਕੰਮ ਨੂੰ ਡੀਸੀਆਂ ਨੂੰ ਭੱਜ ਜਾਂਦੇ, ਬਹੁਤ ਕੁਝ ਕਰਦੇ ਆ, ਘੱਟੋ ਘੱਟ ਮਾਂ ਪੁੱਤ ਦੇ ਮਿਲਾਪ ਵਾਸਤੇ ਤੇ ਕੁਛ ਨਾ ਕੁਛ ਸਾਨੂੰ ਕਰ ਲੈਣਾ ਚਾਹੀਦਾ। ਮਾਂ ਪੁੱਤ ਦੇ ਮਿਲਾਪ ਵਾਸਤੇ ਉਸ ਇਨਸਾਨ ਨੇ ਆਪਣੀ ਜਵਾਨੀ, ਇੱਥੇ ਮੇਰੇ ਵਰਗੇ ਦੇ 2-3 ਕਿੱਲੇ ਹੋਣ ਤੇ ਉਹ ਹੀ ਮਾਂ ਨੂੰ ਕਹਿੰਦਾ ਮੈਂ ਸਰਦਾਰ ਆ। ਉਹ ਯਾਰ ਕਿੱਡਾ ਵੱਡਾ ਸਰਦਾਰ ਆ, ਮਰਬਿਆਂ ਦਾ ਮਾਲਕ, ਜਵਾਨੀ ਗਾਲਤੀ ਧਰਮ ਦੀ ਖਾਤਰ, ਕੌਮ ਦੀ ਖਾਤਰ, ਤੇ ਅੱਜ ਉਹ ਆਪਣੀ ਮਾਂ ਨੂੰ ਵੀ ਮਿਲ ਨਹੀਂ ਸਕਦਾ। ਤੇ ਮੋਦੀ ਵਰਗੇ, ਭਗਵੰਤ ਮਾਨ ਵਰਗੇ ਢੰਡੋਰਾ ਪਿੱਟੀ ਜਾਂਦੇ ਹੁਣ ਕਹਿਣਗੇ ਕਿ ਸਾਡਾ ਕੀ ਕਸੂਰ ਆ। ਇੱਥੇ ਮਨਰੇਗਾ ਸਕੀਮ ਆਈ, ਚਲੋ ਮੈਂ ਕਹਿੰਦਾ ਮਜ਼ਦੂਰਾਂ ਨਾਲ ਧੱਕਾ ਹੋਇਆ, ਮਾੜੀ ਗੱਲ ਆ, ਪਰ ਉਹਦੇ ਲਈ ਸਪੈਸ਼ਲ ਸੈਸ਼ਨ ਬੁਲਾਇਆ ਗਿਆ। ਬੰਦੀ ਸਿੰਘਾਂ ਦੇ 3 ਸਾਲ ਹੋ ਗਏ ਮੋਰਚਾ ਲੱਗੇ ਨੂੰ, ਵਿਧਾਨ ਸਭਾ 'ਚ ਸੈਸ਼ਨ ਨਹੀਂ ਬੁਲਾਇਆ ਜਾ ਸਕਦਾ।
ਤੁਹਾਡੇ ਵੱਸ 'ਚ ਨਹੀਂ, ਘੱਟੋ ਘੱਟ ਹਾਅ ਦਾ ਨਾਅਰਾ ਤੇ ਪੰਜਾਬ ਸਰਕਾਰ ਮਾਰ ਸਕਦੀ ਆ। ਸੋ ਇਸ ਕਰਕੇ ਭਾਈ, ਇਹ ਚੋਰਾਂ ਨਾਲ ਕੁੱਤੀ ਰਲੀ ਹੋਈ ਹੈ। ਆਪਾਂ ਸਾਰੇ ਹੀ ਇਕਮੁੱਠ ਹੋ ਕੇ ਜਿਵੇਂ ਲੱਗੇ ਹੋਏ ਆ, ਸਾਨੂੰ ਲੱਗੇ ਰਹਿਣਾ ਚਾਹੀਦਾ। ਗੁਰੂ ਕਿਰਪਾ ਕਰੂਗਾ, ਲੜਦੇ ਲੋਕਾਂ ਦੀ ਜਿੱਤ ਹੁੰਦੀ ਹੈ। ਆ ਵੀਰ ਸਭਰਾ ਸਾਹਿਬ ਆਏ ਆ, ਕਿਸਾਨ ਨਿਹੰਗ ਸਿੰਘ ਜਥੇਬੰਦੀਆਂ ਸਾਰੇ ਲੱਗੇ ਹੋਏ ਨੇ। ਇੱਥੇ ਇੱਕ ਖੁਸ਼ੀ ਦੀ ਗੱਲ ਆ ਕਿ ਮੇਰਾ ਕਿਸਾਨ ਵੀਰ ਵੀ ਆ ਰਿਹਾ। 328 ਸਰੂਪਾਂ ਵਾਲੇ ਮੋਰਚੇ 'ਚ ਲੇਟ ਆਇਆ ਕਿਸਾਨ, ਪਹਿਲਾਂ ਤਾਂ ਅਸੀਂ ਇਕੱਲੇ ਹੀ ਕੁੱਟ ਖਾਂਦੇ ਰਹੇ। ਚਲੋ ਗੁਰੂ ਕਿਰਪਾ ਕਰੇ, ਇਹ ਬਾਬੇ ਨਾਨਕ ਦੀ ਫੁਲਵਾੜੀ ਇਕੱਠੀ ਹੋ ਰਹੀ ਆ, ਸਫਲਤਾ ਇੱਕ ਦਿਨ ਜ਼ਰੂਰ ਮਿਲੇਗੀ।